ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਿੱਖ ਜਗਤ ਨੂੰ ਪਤਾ ਹੀ ਆ ਕਿ ਸ਼ਹੀਦੀ ਦਿਹਾੜੇ ਸਫਰੇ ਸ਼ਹਾਦਤ ਚੱਲ ਰਿਹਾ ਹੈ। ਇਸ ਕਰਕੇ ਗੁਰੂ ਘਰ ਦਾ ਚੌਂਕੀਦਾਰ ਸੇਵਾਦਾਰ ਦੇ ਹੋਣ ਦੇ ਨਾਤੇ ਤੁਹਾਡੇ ਕੋਲੇ ਇੱਕ ਛੋਟੇ ਜਿਹੇ ਤੁਹਾਡੇ ਚਰਨਾਂ 'ਚ ਅਰਦਾਸ ਲੈ ਕੇ ਆਇਆ ਕਿ ਪੱਚੀ ਦਸੰਬਰ ਨੂੰ ਆਪਦੇ ਘਰਾਂ ਦੇ ਸਾਹਿਬਜ਼ਾਦਿਆਂ ਨੂੰ ਗੁਰੂ ਦੇ ਸਾਹਿਬਜ਼ਾਦੇ ਦੇ ਵਸਤਰ ਪਹਿਨਾਏ ਜਾਣ, ਤਾਂ ਜੋ ਜਦੋਂ ਮਾਤਾ ਜੀ ਨੇ ਗੁਰੂ ਸਾਹਿਬ ਨੂੰ ਆ ਕੇ ਪੁੱਛਿਆ ਸੀ ਕਿ ਮੇਰੇ ਚਾਰ ਲਾਲ ਕਿੱਥੇ ਨੇ, ਤਾਂ ਉਹ ਕਹੀ ਗੱਲ ਗੁਰੂ ਸਾਹਿਬ ਦੀ ਕਥਨੀ ਸੱਚ ਹੋ ਸਕੇ। ਤਾਂ ਜਦੋਂ ਗੁਰੂ ਸਾਹਿਬ ਨੇ ਬਚਨ ਕੀਤੇ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਹੇ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਕਥਨ ਗੁਰੂ ਸਾਹਿਬ ਦੀ ਸੱਚ ਹੋ ਸਕੇ। ਆਪਾਂ ਗੁਰੂ ਸਾਹਿਬ ਦੇ ਲਾਲ ਬਣੀਏ, ਉਹਨਾਂ ਦੇ ਲਾਲਾਂ ਵਰਗੇ ਬਣਨ ਦੀ ਕੋਸ਼ਿਸ਼ ਕਰੀਏ, ਤਾਂ ਜੋ ਗੁਰੂ ਸਾਹਿਬ ਦੀ ਕਹੀ ਕਥਨੀ ਸਹੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।